ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਣ ਵਾਲੇ ਬੱਚਿਆਂ, ਨੌਜਵਾਨਾਂ ਅਤੇ ਇਸ ਨੂੰ ਵੇਚਣ ਵਾਲੇ ਵਿਅਕਤੀਆਂ ਨੂੰ ਕਾਬੂ ਕਰਨ ਦੇ ਲਈ ਇੱਕ ਖੰਨਾ ਪੁਲਿਸ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਕੜੀ ਤਹਿਤ ਪੁਲਿਸ ਸਟੇਸ਼ਨ ਨੰਬਰ ਇੱਕ ਅਤੇ ਪੀ ਐਸ ਦੋ ਦੇ ਐਸਐਚਓ ਵੱਲੋਂ ਟੋਟਲ ਬਿਆਲੀ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਨੇ। ਐਸਐਚਓ ਨੇ ਗੱਲਬਾਤ ਕਰਦੇ ਦੱਸਿਆ ਕਿ ਜਿਹੜੇ ਵਿਅਕਤੀ ਇਹ ਚਾਈਨਾ ਡੋਰ ਵਰਤਦੇ ਨੇ ਜਾਂ ਵੇਚਦੇ ਨੇ, ਉਹਨਾਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੇ ਬੱਚਿਆਂ ਨੇ ਮਾਪਿਆਂ ਨੂੰ ਤਾਕੀਦ ਕੀਤੀ, ਹਦਾਇਤ ਕੀਤੀ ਕਿ ਉਹ ਬੱਚਿਆਂ ਨੂੰ ਚਾਈਨਾ ਡੋਰ ਵਰਤਣ ਤੋਂ ਰੋਕਣ, ਨਹੀਂ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਆਓ ਸੁਣਦੇ ਹਾਂ ਕੀ ਜਾਣਕਾਰੀ ਦਿੱਤੀ।
ਇਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਲੋਹੜੀ ਤੇ ਬਸੰਤ ਦੇ ਤਿਉਹਾਰ ਤੋਂ ਪਹਿਲਾਂ ਤੇ ਇਹਨਾਂ ਦੋ ਤਿਉਹਾਰਾਂ ਦੇ ਉੱਤੇ ਲੋਕਾਂ ਵੱਲੋਂ ਖੰਨਾ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਪਤੰਗਬਾਜ਼ੀ ਕੀਤੀ ਜਾਂਦੀ ਹੈ ਤੇ ਉਹਦੇ ਲਈ ਅਮੂਮਨ ਜਿਹੜੇ ਬੱਚੇ ਨੇ ਬਾਹਰੋਂ ਗੋਬਿੰਦਗੜ੍ਹ ਤੋਂ ਜਾਂ ਹੋਰ ਸਾਈਡਾਂ ਤੋਂ ਇਹ ਚਾਈਨੀਜ਼ ਡੋਰ, ਜਿਹੜੀ ਪਲਾਸਟਿਕ ਡੋਰ ਹੁੰਦੀ ਹੈ, ਇਹਦਾ ਇਸਤੇਮਾਲ ਕਰਦੇ ਨੇ, ਜਿਹੜੀ ਕਿ ਕਾਫੀ ਘਾਤਕ ਹੈ। ਨਾ ਸਿਰਫ ਪਰਿਆਵਰਨ ਨੂੰ ਨੁਕਸਾਨ ਕਰਦੀ ਹੈ, ਪ- ਪ- ਪਸ਼ੂ ਪੰਛੀਆਂ ਨੂੰ ਦਰਖਤਾਂ ਦਾ ਦੇ ਵਿੱਚ ਲਿਪਟ ਕੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਬਲਕਿ ਜਿਹੜੀਆਂ ਇਨਸਾਨੀ ਜਾਨਾਂ ਨੇ ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਉਂਦੀ ਹੈ। ਇਹ ਕਈ ਵਾਰੀ ਉਹਦੇ ਗਲ ਦੇ ਵਿੱਚ ਜਾਂ ਪੈਰਾਂ ਵਿੱਚ ਲਿਪਟ ਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੀ ਹੈ। ਤੇ ਅਸੀਂ ਇਹਨੂੰ ਕਾਬੂ ਕਰਨ ਲਈ ਇਹ ਮੁਹਿੰਮ ਚਲਾਈ ਹੋਈ ਹੈ। ਜਿੱਥੋਂ ਵੀ ਸਾਨੂੰ ਸੂਚਨਾ ਮਿਲਦੀ ਹੈ ਤਾਂ ਅਸੀਂ ਇਸ ਚਾਈਨੀਜ਼ ਡੋਰ ਨੂੰ ਕਾਬੂ ਕਰਦੇ ਹਾਂ। ਅੱਜ ਵੀ ਸਾਡੇ ਸਿਟੀ ਟੂ ਦੀ ਪੁਲਿਸ ਨੇ ਤੇ ਸਿਟੀ ਵਨ ਨੇ ਕੁਝ ਅਸੀਂ ਰੋਲਸ ਬਰਾਮਦ ਕੀਤੇ ਨੇ, ਜਿਵੇਂ ਕਿ ਅਠੱਤੀ ਡੋਰਾਂ ਇੱਥੋਂ ਅਸੀਂ ਸਿਟੀ ਟੂ ਦੇ ਏਰੀਏ ਤੋਂ ਫੜੀਆਂ ਨੇ ਤੇ ਛੇ ਜਿਹੜੇ ਰੋਲਸ ਨੇ ਸਿਟੀ ਵਨ ਦੇ ਏਰੀਏ 'ਚ ਫੜੇ ਨੇ। ਇਹਨਾਂ ਦੋਹਾਂ ਜਿਹੜੇ ਲੋਕਾਂ ਤੋਂ ਫੜਿਆ ਗਿਆ, ਇਹਨਾਂ ਤੇ ਅਸੀਂ ਕੇਸਿਸ ਰਜਿਸਟਰਡ ਕਰ ਰਹੇ ਹਾਂ ਤੇ ਆਉਣ ਵਾਲੇ ਟਾਈਮ ਜਿੱਥੋਂ ਵੀ ਸਾਨੂੰ ਸੂਚਨਾ ਮਿਲੂਗੀ, ਅਸੀਂ ਜ਼ਰੂਰ ਫੜਾਂਗੇ। ਤੇ ਮੈਂ ਖੰਨਾ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਕਹੋ ਇਹਨਾਂ ਡੋਰਾਂ ਦਾ ਇਸਤੇਮਾਲ ਨਾ ਕਰਨ। ਇਹਨਾਂ ਡੋਰਾਂ ਨੂੰ ਜੇ ਅਗਰ ਕਿਸੇ ਨੇ ਪਤੰਗ ਉਡਾਇਆ ਇਹਨਾਂ ਡੋਰਾਂ ਨਾਲ ਜਾਂ ਇਹਨਾਂ ਨੂੰ ਇਸਤੇਮਾਲ ਵੀ ਕੀਤਾ ਜਾਂ ਵੇਚਿਆ ਜਾਂ ਖਰੀਦਿਆ, ਉਹਨਾਂ ਤੇ ਅਸੀਂ ਸਖਤ ਕਾਰਵਾਈ ਕਰਾਂਗੇ। ਅਗਰ ਇਹਦੇ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਹੈ ਤਾਂ ਉਹ ਜਿਹੜਾ ਨੁਕਸਾਨ ਵਾਲਾ ਪਰਚਾ ਵੀ ਅਸੀਂ ਇਸਤੇਮਾਲ ਕਰਨ ਵਾਲਿਆਂ ਦੇ ਉੱਤੇ ਜਾਂ ਵੇਚਣ ਵਾਲਿਆਂ ਦੇ ਉੱਤੇ ਪਰਚਾ ਸਖ- ਵੱਡੀ ਜੋ ਵੀ ਸੈਕਸ਼ਨ ਲੱਗਦੀ ਹੈ ਰੈਲੇਵੈਂਟ, ਉਹਦੇ ਵਿੱਚ ਅਸੀਂ ਨੋਨ ਬੇਲੇਬਲ ਧਾਰਾਵਾਂ ਦੇ ਵਿੱਚ ਪਰਚੇ ਦੇਵਾਂਗੇ।
ਸਰ, ਇੱਕ ਜਿਵੇਂ ਪਿਛਲੇ ਪਿਛਲੇ ਕਈ ਸਾਲਾਂ 'ਚ ਦੇਖਿਆ ਵੀ ਕਈ ਆਪਣੇ ਘਰਾਂ 'ਚ ਸਟੋਕ ਕਰ ਲੈਂਦੇ, ਕਿ ਚੈਕਿੰਗ ਅਭਿਆਨ ਵੀ ਚੱਲੂਗਾ?
ਬਿਲਕੁਲ ਜੀ, ਚੈਕਿੰਗ ਅਭਿਆਨ ਵੀ ਕਰਾਂਗੇ। ਸਾਨੂੰ ਸੂਚਨਾ ਵੀ ਮਿਲਦੀ ਆ, ਸੂਚਨਾ ਦੇ ਆਧਾਰ ਤੇ ਵੀ ਅਸੀਂ ਚੈਕਿੰਗ ਕਰਾਂਗੇ, ਵੈਸੇ ਵੀ ਰੈਂਡਮ ਚੈਕਿੰਗ ਕਰਾਂਗੇ ਜ਼ਰੂਰ।